ਆ ਕੁਛ ਦਿਨ ਹੀ ਹੋਏ ਮੇਰੇ ਸਾਹਮਣੇ ਇੱਕ ਪੈਂਫਲੇਟ ਆਇਆ ਤੇ ਛਾਪਿਆ ਵੀ ਕਹਿੰਦੇ, ਮੈਂ ਦਿਖਾ ਸਕਣਾ ਇੱਥੇ ਮੇਰੇ ਕੋਲ ਨਾਲ ਹੈ, ਛਾਪਿਆ ਵੀ ਕਿਹਦੇ ਵੱਲੋਂ ਹੋਇਆ? ਬਾਬਾ ਸੰਤਾ ਸਿੰਘ ਜੀ ਦੇ 96 ਕਰੋੜੀ ਦੇ ਬੁੱਢੇ ਦਲ ਵੱਲੋਂ, ਜਿਹੜਾ ਦਸਮ ਗ੍ਰੰਥ ਨੂੰ ਸਭ ਤੋਂ ਜ਼ਿਆਦਾ ਮਾਨਤਾ ਦਿੰਦਾ ਹੈ, ਸਭ ਤੋਂ ਜ਼ਿਆਦਾ, ਬਲਕਿ ਉੱਥੇ ਲਫ਼ਜ਼ ਵੀ ਉਹ ਦਸਮ ਗੁਰੂ ਗ੍ਰੰਥ ਸਾਹਿਬ ਲਿਖਦਾ ਹੈ, ਮੈਂ ਤੁਹਾਨੂੰ ਦਿਖਾ ਸਕਦਾ, ਪਰ ਇੱਕ ਸਚਾਈ ਨੂੰ ਉਹ ਵੀ ਨਹੀਂ ਛੁਪਾ ਸਕਿਆ। ਇੱਕ ਪੰਫਲੇਟ ਲਿਖਦਾ ਹੈ ਸਰਬ ਲੋਹ ਗ੍ਰੰਥ ਬਾਰੇ, ਤੇ ਉਹਦੇ ਵਿੱਚ ਇੱਕ ਲਫ਼ਜ਼ ਲਿਖਦਾ ਹੈ ਕਿ ਸਰਬ ਲੋਹ ਗ੍ਰੰਥ 1860 ਸੰਮਤ ਤੱਕ ਪੰਜਾਬ ਵਿੱਚ ਕਿਤੇ ਨਹੀਂ ਸੀ। 1860 ਵਿੱਚ ਸਰਬ ਲੋਹ ਗ੍ਰੰਥ 1860 ਸੰਮਤ ਵਿੱਚ ਪੰਜਾਬ ਦੀ ਧਰਤੀ ਤੇ ਆਇਆ। ਇਸ ਤੋਂ ਪਹਿਲਾਂ ਦੱਖਣ ਵਿੱਚ ਕਿਤੇ ਹੋਵੇਗਾ, ਉਹ ਲਫ਼ਜ਼ ਲਿਖਦਾ ਹੈ, ਕਿਤੇ ਹੋਵੇਗਾ, ਕੁਝ ਕਿਹਾ ਨਹੀਂ ਜਾ ਸਕਦਾ। 1860 ਵਿੱਚ ਪੰਜਾਬ ਦੀ ਧਰਤੀ ਤੇ ਆਇਆ। ਤੇ ਨਾਲ ਅਗਲੇ ਪਾਸੇ ਇੱਕ ਲਾਈਨ ਲਿਖਦਾ, ਉਹ ਵੀ ਨਾਲ ਸ਼ਾਮਲ ਹੈ, ਬਕਾਇਦਾ ਉਹਨਾਂ ਦੀ ਲਿਖੀ ਹੋਈ ਹੈ। ਕਹਿੰਦਾ ਇਹੋ ਗੱਲ ਇਨ ਬਿਨ ਦਸਮ ਗੁਰੂ ਗ੍ਰੰਥ ਸਾਹਿਬ ਤੇ ਵੀ ਢੁਕਦੀ ਹੈ। ਲਾਈਨ ਪੜ੍ਹ ਕਿ ਇਹ ਗੱਲ ਇਨ ਬਿਨ ਦਸਮ ਗੁਰੂ ਗ੍ਰੰਥ ਸਾਹਿਬ ਤੇ ਵੀ ਢੁਕਦੀ ਹੈ। ਤੇ ਇਹਦਾ ਮਤਲਬ ਦਸਮ ਗ੍ਰੰਥ ਵੀ 1860 ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ ਹੈ ਨਹੀਂ ਸੀ, ਪਤਾ ਨਹੀਂ ਕਿੱਥੇ ਸੀ। ਇਹਦਾ ਮਤਲਬ ਗੁਰੂ ਸਾਹਿਬ ਤੋਂ, ਗੁਰੂ ਦਸਮ ਪਾਤਸ਼ਾਹ ਤੋਂ 100 ਸਾਲ ਬਾਅਦ ਦੀ ਗੱਲ ਹੈ ਸੰਮਤ ਦੇ ਮੁਤਾਬਕ। ਤੇ ਅਸੀਂ ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਪ੍ਰਕਾਸ਼ ਕਰਕੇ, ਉਸੇ ਤਰ੍ਹਾਂ ਚੌਰ ਝੁਲਾ ਕੇ, ਉਸੇ ਤਰ੍ਹਾਂ ਚਾਨਣੀਆਂ ਲਾ ਕੇ, ਉਸੇ ਤਰ੍ਹਾਂ ਅਖੰਡ ਪਾਠ ਕਰਾ ਕੇ, ਔਰ ਇਹ ਸਭ ਕੁਝ ਹੋਇਆ ਜਦੋਂ ਉਸ ਟਾਈਮ ਤੇ ਸਾਡੇ ਜਥੇਦਾਰ ਸਾਹਿਬ ਵੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਉੱਥੇ ਸ਼ਾਮਲ ਰਹੇ। ਮੈਂ ਹੈਰਾਨ ਤਾਂ ਇਸ ਗੱਲ, ਦੁੱਖ ਤਾਂ ਇਸ ਗੱਲ ਦਾ, ਦੁੱਖ ਤਾਂ ਇਸ ਗੱਲ ਦਾ ਹੈ ਕਿ ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਹੈ ਉਹ ਚੀਜ਼ ਮੁਹੱਈਆ ਕੌਣ ਕਰ ਰਿਹਾ, ਤੇ ਫਿਰ ਕਿਵੇਂ ਉਹ ਕੌਮ ਦਾ ਤੇ ਕੌਮ ਦੇ ਭਵਿੱਖ ਦਾ ਪਹਿਰੇਦਾਰ ਹੋਏਗਾ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਨ ਸਨਮਾਨ ਨੂੰ ਕਾਇਮ ਰੱਖਣ ਦੀ ਜ਼ਿੰਮੇਵਾਰੀ ਕਿਹਦੇ ਸਿਰ ਤੇ ਹੋਏਗੀ? ਆਓ ਭਲਿਓ, ਸਾਨੂੰ ਪਛਾਣਨ ਦੀ ਲੋੜ ਹੈ। ਸਾਡੇ ਜੇ ਉਹ ਪਹਿਰੇਦਾਰ ਜ਼ਿੰਮੇਵਾਰੀ ਨਾ ਸੰਭਾਲਣ ਤੇ ਗੁਰੂ ਨੂੰ ਬਾਣੀ ਵਿੱਚ ਆਖਣਾ ਪਿਆ, ਦੁਨੀਆ ਹੁਸ਼ਿਆਰ, ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹੋ ਰੇ ਭਾਈ, ਨਿਗਮ ਹੁਸ਼ਿਆਰ ਪਹਰੂਆ ਦੇਖਤ ਜੰਮਦਾ ਜਾਈ। ਬੜੇ ਹੁਸ਼ਿਆਰ ਨੇ ਪਹਿਰੇਦਾਰ ਜਿਨ੍ਹਾਂ ਦੇ ਦੇਖਦਿਆਂ ਦੇਖਦਿਆਂ ਅਸੀਂ ਲੁੱਟੇ ਜਾ ਰਹੇ ਹਾਂ।
ਬੜੇ ਹੁਸ਼ਿਆਰ ਨੇ ਪਹਿਰੇਦਾਰ। ਪੰਜ ਪਹਰੂਆ ਦਰ ਮੈਂ ਬੈਠੇ, ਤਿਨਕਾ ਨਹੀਂ ਪਤਿਆਰਾ। ਸਾਡੀ ਹਾਲਤ ਅਜੇ ਹੋ ਗਈ, ਜੇ ਅਸੀਂ ਵੀ ਅਵੇਸਲੇ ਹੋ ਗਏ, ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਾ ਕੀਤਾ, ਅਸੀਂ ਇਹ ਆਚਰਨ ਵੀ ਸਿੱਖੀ ਦਾ ਉਸ ਆਚਰਨ ਵਾਂਗੂ ਗੁਆ ਬਵਾਂਗੇ ਜਿਹੋ ਜਿਹਾ ਭਾਈ ਗੁਰਦਾਸ ਦੂਜੇ ਨੇ ਸਾਡਾ ਤਸੱਵਰ ਕੀਤਾ ਕਿ ਖਾਲਸਾ ਇਹੋ ਜਿਹਾ ਸੀ। ਨਿਜ ਸੂਰ ਸਿੰਘ ਵਰਿਆਮੜੇ ਬਹੁ ਲਾਖ ਜਗਾਏ, ਸਭ ਜਗ ਤਿਨਹੂ ਲੂਟ ਕਰ ਤੁਰਕਾਂ ਚੁਣ ਖਾਏ। ਬੜੇ ਗੁਰੂ ਸਾਹਿਬ ਨੇ ਖਾਲਸੇ ਪੈਦਾ ਕੀਤੇ ਲੱਖਾਂ ਦੀ ਤਾਦਾਦ ਵਿੱਚ, ਜਿਨ੍ਹਾਂ ਸਾਰਾ ਸੰਸਾਰ ਲੁੱਟ ਲਿਆ ਤੇ ਤੁਰਕਾਂ ਨੂੰ ਚੁਣ ਚੁਣ ਕੇ ਖਤਮ ਕਰ ਦਿੱਤਾ। ਇਹ ਸਾਡੀ ਪਰਿਭਾਸ਼ਾ ਦੂਜਾ ਭਾਈ ਗੁਰਦਾਸ ਕਰ ਰਿਹਾ, ਔਰ ਉਸ ਦੂਜੇ ਭਾਈ ਗੁਰਦਾਸ ਨੂੰ ਪਹਿਲੇ ਭਾਈ ਗੁਰਦਾਸ ਦੇ ਨਾਲ ਬਿਠਾ ਕੇ ਮਾਨ ਸਨਮਾਨ ਦੇਣ ਵਾਲੀ ਸਾਡੀ ਸ਼੍ਰੋਮਣੀ ਕਮੇਟੀ ਹੈ। ਔਰ ਉਹਦਾ ਨਤੀਜਾ ਇਹ ਹੈ ਕਿ ਦਰਬਾਰ ਸਾਹਿਬ ਦੇ ਹਦੂਦ ਦੇ ਅੰਦਰ ਗੁਰੂ ਕੇ ਦਰਬਾਰ ਵਿੱਚ ਜਿੱਥੇ ਪਹਿਲਾ ਭਾਈ ਗੁਰਦਾਸ ਬੈਠਾ ਹੈ, ਉੱਥੇ ਦੂਜਾ ਭਾਈ ਗੁਰਦਾਸ ਵੀ ਬੋਲ ਰਿਹਾ ਹੈ। ਇਹਦਾ ਜ਼ਿੰਮੇਵਾਰ ਕੌਣ ਹੈ? ਅੱਜ ਤੋਂ 10 ਸਾਲ ਪਹਿਲਾਂ ਕਿਹਾ, ਮੈਨੂੰ ਜਵਾਬ ਦਿਓ, ਅੱਜ ਤੱਕ ਜਵਾਬ ਨਹੀਂ ਮਿਲਿਆ। ਦਰਮਿਆਨ ਵਿੱਚ 10 ਸਾਲ ਗੁਜ਼ਰ ਗਏ। ਇਹ ਖਿਆਲ ਕਰਿਓ, ਜੇ ਅਸੀਂ ਨਹੀਂ ਜਾਗਾਂਗੇ, ਜੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਕਰਾਂਗੇ, ਸਿੱਖ ਦਾ ਆਚਰਨ ਗਵਾ ਬਵਾਂਗੇ, ਸਿੱਖ ਦਾ ਸਰੂਪ ਤੇ ਸਿਧਾਂਤ ਬਰਬਾਦ ਹੋ ਜਾਏਗਾ। ਈਵਨ ਇੱਥੋਂ ਤੱਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਾਣ ਸਨਮਾਨ ਅਦਬ, ਗੁਰੂ ਦਸਮ ਪਾਤਸ਼ਾਹ ਜੀ ਦਾ ਸਾਡੇ ਲਈ ਉਲੀਕਿਆ ਹੋਇਆ ਰਸਤਾ ਤੇ ਗੁਰੂ ਦਸਮ ਪਾਤਸ਼ਾਹ ਜੀ ਦਾ ਬਖਸ਼ਿਸ਼ ਕਰਕੇ ਸਾਜਿਆ ਹੋਇਆ ਖਾਲਸੇ ਦਾ ਆਚਰਨ ਬਰਬਾਦ ਹੋ ਜਾਏਗਾ। ਜਿਹੜੀਆਂ ਗੱਲਾਂ ਸਾਡੇ ਇਤਿਹਾਸ ਵਿੱਚ ਨੇ, ਕਿਤੇ ਇਤਿਹਾਸ ਵਿੱਚ ਹੀ ਨਾ ਰਹਿ ਜਾਣ। ਜਿਹੜੀਆਂ ਗੱਲਾਂ ਸਾਡੀ ਹਿਸਟਰੀ ਵਿੱਚ ਨੇ, ਜਿਹੜੀਆਂ ਆਏ ਦਿਨ ਤੇ ਆਏ ਪੁਰਬਾਂ ਤੇ ਅਸੀਂ ਹਿਸਟਰੀ ਦੁਹਰਾਉਂਦੇ ਹਾਂ, ਉਹ ਕਿਤੇ ਹਿਸਟਰੀ ਵਿੱਚ ਨਾ ਰਹਿ ਜਾਣ। ਇਤਿਹਾਸ ਭਲਿਓ ਇਸ ਲਈ ਬਣਦਾ ਹੈ ਤਾਂ ਕਿ ਹਰ ਮੋੜ ਤੇ ਉਸ ਇਤਿਹਾਸ ਕੋਲੋਂ ਅਸੀਂ ਕੋਈ ਪ੍ਰੇਰਨਾ ਲਈਏ। ਇਤਿਹਾਸ ਵਿੱਚੋਂ ਪ੍ਰੈਜ਼ੈਂਟ ਬਣਦਾ ਹੈ ਤੇ ਇਤਿਹਾਸ ਵਿੱਚੋਂ ਫਿਊਚਰ ਬਣਦਾ ਹੈ। ਇਸ ਲਈ ਇਤਿਹਾਸ ਦੀ ਲੋੜ ਹੁੰਦੀ ਹੈ। ਤੇ ਜੇ ਅਸੀਂ ਨਾ ਸੰਭਾਲ ਸਕੇ ਨਾ, ਸਾਡਾ ਪ੍ਰੈਜ਼ੈਂਟ ਦਾ ਜਿਹੜਾ ਹਾਲਤ ਹੈ ਹੀ, ਉਹ ਤੇ ਸਾਡੇ ਸਾਹਮਣੇ ਹੀ ਹੈ। ਰੋਜ਼ ਕਹਿ ਰਹੇ ਹਾਂ 90% ਜੀ ਸਿੱਖੀ ਖਤਮ ਹੋ ਰਹੀ ਹੈ, ਪੰਜਾਬ ਦੀ ਧਰਤੀ ਤੇ ਸਿੱਖ ਸਰੂਪ ਨਹੀਂ ਦਿਸਦਾ। ਪ੍ਰੈਜ਼ੈਂਟ ਸਾਡਾ ਇਹ ਹੈ, ਕਿਤੇ ਫਿਊਚਰ ਨੂੰ ਵੀ ਦਾਗੀ ਨਾ ਕਰ ਸਕੀਏ। ਇਸ ਲਈ ਜ਼ਰੂਰਤ ਹੈ ਜਾਗ ਕੇ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਤੇ ਦੁਨੀਆ ਦੇ ਹਰ ਮਨੁੱਖ ਨੂੰ ਇਹ ਸਮਝਾ ਦੇਣਾ ਕਿ ਜਿਹੜੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਆਖੇਗਾ, ਉਹਦੇ ਤੋਂ ਇਲਾਵਾ ਉਸ ਪਦ ਚਿੰਨ੍ਹ ਤੇ ਉਸ ਪੈੜ ਤੇ ਕੋਈ ਹੋਰ ਆਪਣਾ ਪੈਰ ਰੱਖਣਾ ਚਾਹੇ, ਨਹੀਂ ਰੱਖਣ ਦਿਆਂਗੇ। ਕਿਉਂਕਿ ਸਾਡੀ ਜ਼ਿੰਦਗੀ ਦਾ ਭਵਿੱਖ, ਸਾਡੇ ਜੀਵਨ ਦਾ ਰਾਹ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਦਬ ਹੈ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਦਸਮ ਪਾਤਸ਼ਾਹ ਜੀ ਨੇ ਸਾਡੇ ਸਾਹਮਣੇ ਪ੍ਰਕਾਸ਼ ਕਰਕੇ ਸੰਪੂਰਨ ਸਿੱਖੀ ਨੂੰ ਉਹਦੇ ਲੜ ਲਾਇਆ ਹੈ। ਇਸ ਲਈ।